ਵਚਨ ਦੇਖਿਆ ਔਰ ਉਸ ਵਚਨ ਦੇ ਵਿੱਚ ਸੀਗਾ ਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਆ ਕਿ ਜਾਂ ਤਾਂ ਤੂੰ ਠੰਡਾ ਹੋ ਜਾ ਤੇ ਜਾਂ ਤੂੰ ਗਰਮ ਹੋ ਜਾ। ਤੂੰ ਕੋਸਾ ਕੋਸਾ ਆ ਤੇ ਮੈਂ ਤੈਨੂੰ ਆਪਣੇ ਮੂੰਹ ਦੇ ਵਿੱਚੋਂ ਥੁੱਕ ਦਿਆਂਗਾ। ਔਰ ਇਹ ਬੜਾ ਅਮੇਜ਼ਿੰਗ ਵਚਨ ਹੈ ਕਿ ਜਿਹੜੇ ਕੋਸੇ ਕੋਸੇ ਆ, ਪਰਮੇਸ਼ਵਰ ਉਹਨਾਂ ਨੂੰ ਪਸੰਦ ਨਹੀਂ ਕਰਦੇ। ਮੈਂ ਸਿਸਟਰ ਸਭਾ ਮਲ ਦੇ ਲਈ ਪ੍ਰਾਰਥਨਾ ਕਰਦੀ ਹਾਂ ਕਿ ਸਾਰੀ ਬ੍ਰੈਸਟ ਦੀ ਪੇਨ ਉਹਨਾਂ ਨੂੰ ਛੱਡ ਕੇ ਜਾਏ ਔਰ ਉਹ ਹੀਲ ਹੋ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ ਦੇ ਵਿੱਚ। Okay, so word of God ਸਾਡੀ ਲਾਈਫ 'ਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਪਰਮੇਸ਼ਵਰ ਦਾ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਆ, ਫਿਰ ਆਸ਼ੀਸ਼ ਸਾਡੀ ਜ਼ਿੰਦਗੀ ਦੇ ਵਿੱਚ ਨਹੀਂ ਹੈ। ਜੇ ਪਰਮੇਸ਼ਵਰ ਦਾ ਵਚਨ ਸਾਡੀ ਜ਼ਿੰਦਗੀ ਵਿੱਚ ਨਹੀਂ ਆ, ਤੇ ਸਮਝ ਲਓ ਪਰਮੇਸ਼ਵਰ ਹੀ ਸਾਡੀ ਜ਼ਿੰਦਗੀ ਵਿੱਚ ਨਹੀਂ ਹੈ, ਕਿਉਂਕਿ ਸ਼ਬਦ ਹੀ ਤਾਂ ਪਰਮੇਸ਼ਵਰ ਹੈ। ਸੋ ਪਰਮੇਸ਼ਵਰ ਨੂੰ ਕਈ ਵਾਰੀ ਅਸੀਂ ਇਹ ਚੀਜ਼ ਕਹਿੰਦੇ ਕਿ something is better than nothing, right? ਕਿ ਸਾਰਾ ਕੁਝ ਹੋਣ ਦੇ ਨਾਲੋਂ ਥੋੜਾ ਹੋਣਾ, ਮਤਲਬ ਕੁਝ ਵੀ ਨਾ ਹੋਣ ਦੇ ਨਾਲੋਂ ਥੋੜਾ ਜਿਹਾ ਹੋਵੇ, ਇਹ ਵੀ ਵਧੀਆ ਆ। ਪਰ ਪਰਮੇਸ਼ਵਰ ਇਦਾਂ ਨਹੀਂ ਚਾਹੁੰਦੇ। ਪ੍ਰਭੂ something is better than nothing ਨਹੀਂ ਚਾਹੁੰਦੇ। ਪ੍ਰਭੂ ਦੀ ਇੱਛਾ ਆ ਕਿ ਸਾਰਾ ਕੁਝ ਪੂਰਾ ਹੋਵੇ। ਇੱਕ ਇੱਕ ਚੀਜ਼ ਜੋ ਪਰਮੇਸ਼ਵਰ ਦੀ ਆ, ਪਰਮੇਸ਼ਵਰ ਨੇ ਸਾਡੇ ਲਈ ਠਹਿਰਾਈ ਆ, ਸਾਨੂੰ ਦੱਸੀ ਆ, ਉਹ ਪੂਰੀ ਹੋਵੇ। ਪਰਮੇਸ਼ਵਰ ਦੀ ਇਹ ਇੱਛਾ ਆ। ਅਰ ਅਸੀਂ ਅਸੀਂ ਕਈ ਚੀਜ਼ਾਂ ਪਰਮੇਸ਼ਵਰ ਦੀ ਆਗਿਆਕਾਰੀ ਦੇ ਵਿੱਚ ਕਰਦੇ ਹਾਂ ਤੇ ਕਈ ਚੀਜ਼ਾਂ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਅਣਆਗਿਆਕਾਰੀ ਕਰਦੇ ਹਾਂ, ਤੇ ਸਾਨੂੰ ਲੱਗਦਾ ਹੈ ਕਿ ਕੋਈ ਗੱਲ ਨਹੀਂ, ਜਿੰਨਾ ਕਰ ਸਕਦੇ ਓਨਾ ਕਰੀ ਚੱਲੋ, ਜਿੰਨਾ ਨਹੀਂ ਹੁੰਦਾ ਉਹ ਛੱਡ ਦਿਓ। ਜਿਹੜਾ ਜਿਹੜਾ ਨਹੀਂ ਹੁੰਦਾ ਨਾ, ਉਹ ਵੀ ਕਰਨ ਦੀ ਕੋਸ਼ਿਸ਼ ਕਰੋ। ਮਜ਼ੇ ਦੀ ਗੱਲ ਤਾਂ ਇਹ ਆ ਕਿ ਪਰਮੇਸ਼ਵਰ ਨੇ ਇਦਾਂ ਕਿਉਂ ਕਿਹਾ ਕਿ ਜਾਂ ਠੰਡੇ ਹੋ ਜਾਓ ਜਾਂ ਤੱਤੇ ਹੋ ਜਾਓ, ਕੋਸਿਆਂ ਕੋਸਿਆਂ ਨੂੰ ਮੈਂ ਛੱਡ ਦਾਂਗਾ, ਸਪਿਟ ਆਊਟ ਕਰ ਦਾਂਗਾ ਆਪਣੇ ਮੂੰਹ ਦੇ ਵਿੱਚੋਂ। ਯਿਸੂ ਮਸੀਹ ਦੂਲ੍ਹਾ ਆ ਤੇ ਅਸੀਂ ਕਲੀਸਿਆ ਆ, ਦੁਲਹਨ, ਹਨਾ? ਕੋਈ ਦੋ ਬੇੜੀਆਂ 'ਚ ਪੈਰ ਰੱਖ ਕੇ ਪਾਰ ਨਹੀਂ ਹੁੰਦਾ, ਸਿਆਣੇ ਇਦਾਂ ਕਹਿੰਦੇ ਆ। ਅਗਰ ਕੋਈ ਦੁਲਹਨ ਇਹ ਕਹੇ ਆਪਣੇ ਦੂਲ੍ਹੇ ਨੂੰ ਕਿ ਛੇ ਮਹੀਨੇ ਮੈਂ ਤੇਰੇ ਨਾਲ ਤੇ ਛੇ ਮਹੀਨੇ ਮੈਂ ਕਿਸੇ ਹੋਰ ਦੇ ਨਾਲ ਰਵਾਂਗੀ, ਕੀ ਉਹ ਦੂਲ੍ਹਾ ਉਸ ਦੁਲਹਨ ਨੂੰ ਅਪਣਾਊਗਾ? ਮੇਰੇ ਖਿਆਲ 'ਚ ਨਹੀਂ।
ਜੇ ਉਹ ਇਹ ਕਵੇ ਕਿ ਚੱਲ ਛੇ ਮਹੀਨੇ ਨਾ ਸਹੀ, ਚਾਰ ਮਹੀਨੇ ਹੀ ਸਹੀ, ਕੀ ਫੇਰ ਉਹ ਅਪਣਾ ਲੇਗਾ? ਨਹੀਂ। ਅੱਛਾ, ਉਹ ਕਹੇ ਚੱਲ ਕੋਈ ਨਹੀਂ, ਸਾਰਾ ਸਾਲ, ਸਾਲ ਦੇ ਵਿੱਚ ਬਾਰਾਂ ਮਹੀਨੇ ਆ, ਤੇਰੇ ਨਾਲ ਮੈਂ ਗਿਆਰਾਂ ਮਹੀਨੇ ਰਹਾਂਗੀ ਤੇ ਇੱਕ ਮਹੀਨਾ ਜਿਹੜਾ ਆ ਮੈਂ ਆਪਣੀਆਂ ਮਨਮਰਜ਼ੀਆਂ ਮੈਂ ਕਿਸੇ ਹੋਰ ਦੇ ਨਾਲ, ਕੀ ਉਹ ਦੁਲਹਾ ਅਪਣਾਏਗਾ ਉਹਨੂੰ? ਨੋ। ਅੱਛਾ, ਇੱਕ ਮਹੀਨਾ ਵੀ ਕਾਫੀ ਲੰਮਾ ਹੋ ਗਿਆ, ਤਿੰਨ ਸੌ ਪੈਂਹਠ ਦਿਨ ਆ, ਚੱਲ ਏਦਾਂ ਕਰਦੇ ਆ ਤਿੰਨ ਸੌ ਚੌਂਹਠ ਦਿਨ ਮੈਂ ਤੇਰੇ ਨਾਲ ਤੇ ਇੱਕ ਦਿਨ ਕਿਸੇ ਹੋਰ ਦੇ ਨਾਲ, ਕੀ ਉਹ ਰਿਸ਼ਤਾ ਧੁਰ ਚੜ੍ਹ ਜੂਗਾ? ਇੱਕ ਦਿਨ ਵਾਸਤੇ ਵੀ ਉਹ ਦੂਲ੍ਹਾ ਐਗਰੀ ਨਹੀਂ ਕਰੂਗਾ। ਉਹ ਕਹਿੰਦਾ ਆ ਕਿ ਮੈਂ ਮੈਨੂੰ ਤੂੰ ਪੂਰੀ ਚਾਹੀਦੀ ਆ ਪੂਰੇ ਸਮੇਂ ਦੇ ਲਈ, ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ, ਬਾਰਾਂ ਦੇ ਬਾਰਾਂ ਮਹੀਨੇ, ਮੇਰੀ ਜਿਹੜੀ ਦੁਲਹਨ ਆ ਉਹ ਮੇਰੀ ਹੀ ਹੋਣੀ ਚਾਹੀਦੀ ਆ। ਅੱਜ ਮਸੀਹ ਦੀ ਦੁਲਹਨ ਕੀ ਕਰ ਰਹੀ ਆ? ਮਸੀਹ ਦੀ ਦੁਲਹਨ ਵਿਗੜ ਚੁੱਕੀ ਆ। ਮਸੀਹ ਦੀ ਦੁਲਹਨ ਵਿਭਚਾਰਨ ਹੋ ਗਈ ਆ। ਅੱਜ ਇਹ ਦੁਲਹਨ ਜਿਹੜੀ ਖੁਦ ਨੂੰ ਮਸੀਹ ਦੇ ਲਈ ਤਿਆਰ ਕਰ ਰਹੀ ਆ, ਇਹ ਪਵਿੱਤਰਤਾਈ ਵਿੱਚ ਨਹੀਂ ਆ, ਇਹ ਆਤਮਿਕ ਰੀਤੀ ਦੇ ਨਾਲ ਵਿਭਚਾਰਨ ਹੋ ਗਈ ਆ। ਇਹ ਚਾਰ ਚੁਫੇਰੇ ਇਹਨੇ ਸਾਂਝਾਂ ਪਾਲ ਲਈਆਂ। ਇਹ ਦੁਲਹਨ ਜਾਦੂ ਟੋਣੇ ਵੀ ਕਰ ਰਹੀ ਆ ਤੇ ਜਾਦੂ ਟੋਣਾ ਸਾਡਾ ਦੁਲਹਾ ਤੇ ਕਰਦਾ ਨਹੀਂ, ਫਿਰ ਇਹ ਜਾਦੂ ਟੋਣੇ ਕਰਨ ਵਾਲਾ ਕੌਣ ਆ? ਇਹਦਾ ਮਤਲਬ ਕੋਈ ਹੋਰ। ਤਾਂ ਮਸੀਹ ਦੀ ਦੁਲਹਨ ਹੱਥ ਵਿਖਾਉਣ ਵੀ ਜਾਂਦੀ ਆ, ਮਸੀਹ ਦੀ ਦੁਲਹਨ ਟੇਵੇ ਵੀ ਖਲਵਾ ਰਹੀ ਆ, ਮਸੀਹ ਦੀ ਦੁਲਹਨ ਉਪਾਅ ਵੀ ਕਰ ਰਹੀ ਆ, ਮਸੀਹ ਦੀ ਦੁਲਹਨ ਹੋਰ ਬਹੁਤ ਕੁਛ ਕਰ ਰਹੀ ਆ। ਉਹ ਆਪਣੇ ਪਰਮੇਸ਼ਵਰ ਤੋਂ ਆਪਣਾ ਭਰੋਸਾ ਉਹਦਾ ਉੱਠ ਚੁੱਕਿਆ ਆ। ਹੁਣ ਉਹ ਆਪਣੇ ਦੂਲ੍ਹੇ ਦੇ ਵਿੱਚ ਇੰਟਰਸਟ ਨਹੀਂ ਰੱਖਦੀ, ਉਹ ਦਿਲਚਸਪੀ ਨਹੀਂ ਲੈ ਰਹੀ ਆਪਣੇ ਦੂਲ੍ਹੇ ਦੇ ਵਿੱਚ, ਵਿਭਚਾਰਨ ਹੋ ਗਈ ਆ। ਉਹਨੂੰ ਥਾਂ ਥਾਂ ਤੇ ਜਾਣ ਦੀ ਤੇ ਵੱਖ-ਵੱਖ ਦੇ ਨਾਲ ਰਹਿਣ ਦੀ ਆਦਤ ਪੈ ਗਈ ਆ। ਕੌੜਾ ਆ ਪਰ ਸੱਚਾ ਆ।
ਜਦੋਂ ਅਸੀਂ ਸੈਟੀਸਫਾਈ ਨਹੀਂ ਹੁੰਦੇ ਔਰ ਆਪਣੇ ਪਰਮੇਸ਼ਵਰ ਨੂੰ ਇਗਨੋਰ ਕਰਦੇ ਹਾਂ, ਆਪਣੇ ਪ੍ਰਭੂ ਨੂੰ ਇਗਨੋਰ ਕਰਦੇ ਹਾਂ, ਜਿਹਨੇ ਸਾਰਾ ਕੁਝ ਸਾਡੇ ਲਈ ਕੀਤਾ, ਔਰ ਐਸੇ ਦੁਲਹੇ ਨੂੰ ਇਗਨੋਰ ਕਰ ਰਹੇ ਹਾਂ, ਐਸੇ ਦੁਲਹੇ ਤੋਂ ਆਪਣੇ ਦਿਲ ਨੂੰ ਜਿਹੜਾ ਹੈ ਅੱਕਿਆ ਹੋਇਆ, ਥੱਕਿਆ ਹੋਇਆ, ਉੱਬਿਆ ਹੋਇਆ ਮਹਿਸੂਸ ਕਰ ਰਹੇ, ਜਿਸ ਦੁਲਹੇ ਨੇ ਦੁਲਹਨ ਦੇ ਪਾਪ ਦੇ ਬਦਲੇ ਆਪਣੇ ਆਪ ਨੂੰ ਬਲੀਦਾਨ ਕਰ ਦਿੱਤਾ। ਐਸਾ ਪਿਆਰ ਉਸ ਦੁਲਹੇ ਨੇ ਕੀਤਾ। ਅੱਜ ਵਾਈਫ ਕੀ ਕਹਿੰਦੀ ਹੈ? ਕਹਿੰਦੀ ਮੈਂ ਲੂਣ ਨਾਲ ਰੋਟੀ ਖਾ ਲੂੰਗੀ, ਮੈਨੂੰ ਤੂੰ ਚਾਹੀਦਾ ਆ, ਮੈਨੂੰ ਤੇਰਾ ਪਿਆਰ ਚਾਹੀਦਾ ਆ, ਮੇਰੀ ਨਜ਼ਰ ਵਿੱਚ ਤੇਰੀ ਕਦਰ ਚਾਹੀਦੀ, ਤੂੰ ਮੇਰਾ ਆਨਰ ਕਰ, ਮੈਂ ਸਾਰਾ ਕੁਛ ਜਿਹੜਾ ਆ ਉਹ ਝੱਲ ਲੂੰਗੀ, ਮੈਂ ਦੁੱਖ ਝੱਲ ਲੂੰਗੀ, ਪਰ ਮੈਂ ਮੈਨੂੰ ਤੇਰਾ ਪਿਆਰ ਚਾਹੀਦਾ ਆ। ਅੱਜ ਇੱਕ ਪਤਨੀ ਐਕਸਪੈਕਟ ਕਰਦੀ ਆ ਕਿ ਤੂੰ ਥੋੜਾ ਕਮਾ ਲਾ, ਪਰ ਤੂੰ ਸਾਡੇ ਲਈ ਹੋ, ਸਾਨੂੰ ਤੇਰੀ ਜ਼ਰੂਰਤ ਆ। ਪਰ ਅੱਜ ਦੁਲਹਨ ਕੀ ਕਰ ਰਹੀ ਆ? ਜਿਸ ਦੁਲਹਨ ਨੂੰ ਇੰਨਾ ਚੰਗਾ ਦੁਲਹਾ ਮਿਲਿਆ, ਜਿਹੜਾ ਸੱਚਾ ਪਿਆਰ ਕਰਨ ਵਾਲਾ ਦੁਲਹਾ ਆ, ਸਾਰੇ ਦੁੱਖ ਚੱਕਣ ਵਾਲਾ। ਅੱਜ ਪਤਨੀਆਂ ਦੀ, ਬਹੁਤ ਪਤਨੀਆਂ ਦੀ ਪ੍ਰੋਬਲਮ ਆ ਕਿ ਜਦੋਂ ਅਸੀਂ ਪ੍ਰੋਬਲਮ ਵਿੱਚ ਹੁੰਦੀਆਂ, ਮੇਰਾ ਹਸਬੈਂਡ ਮੈਨੂੰ ਪੁੱਛਦਾ ਨਹੀਂ। ਬਹੁਤ ਸਾਰੀਆਂ ਪਤਨੀਆਂ ਕਹਿੰਦੀਆਂ ਉਹ ਕਦੀ ਮੇਰੇ ਨਾਲ, ਮੈਂ ਭਾਵੇਂ ਮਰ ਮਰਦੀ ਹੋਵਾਂ, ਉਹਨੇ ਕਦੀ ਪਾਣੀ ਦਾ ਗਲਾਸ ਨਹੀਂ ਮੈਨੂੰ ਦੇਣਾ। ਇਹ ਦੇਖੋ, ਅਗਰ ਤੁਸੀਂ ਵੀ ਇੱਦਾਂ ਦਾ ਕੋਈ ਪਤੀ ਸੁਣ ਰਿਹਾ ਆ ਤੇ ਇਹ ਚੰਗੀ ਆਦਤ ਨਹੀਂ ਆ। ਤੁਹਾਨੂੰ ਆਪਣੀ ਪਤੀ ਪਤਨੀ ਜਿਹੜੀ ਆ, ਤੁਹਾਨੂੰ ਆਲਵੇਜ਼ ਉਹਦੀ ਹੈਲਪ ਕਰਨੀ ਚਾਹੀਦੀ ਆ, ਕਿਉਂਕਿ ਕਹਿੰਦਾ ਆ, ਹੇ ਪਤੀਓ, ਆਪਣੀਆਂ ਪਤਨੀਆਂ ਨੂੰ ਆਪਣੇ ਜਿਹਾ ਪਿਆਰ ਕਰੋ, ਆਪਣਾ ਸਰੀਰ ਸਮਝੋ, ਜਿੱਦਾਂ ਤੁਸੀਂ ਆਪਣੇ ਸਰੀਰ ਨਾਲ ਪਿਆਰ ਕਰਦੇ ਹੋ। ਤੇ ਤੁਸੀਂ ਉਹਨੂੰ ਇਹ ਨਾ ਸਮਝੋ ਕਿ ਅਸੀਂ ਬੇਗਾਨੇ ਘਰ ਤੋਂ ਕੰਮ ਵਾਲੀ ਲਿਆਂਦੀ ਆ, ਬਿਨਾਂ ਤਨਖਾਹ ਤੋਂ ਕੰਮ ਕਰਨਾ ਆ ਇਹਨੇ, ਬਸ ਇਹਨੂੰ ਪਤਨੀ, ਇਹਨੂੰ ਇੱਕੋ ਹੀ ਤਨਖਾਹ ਚਾਹੀਦੀ ਸੀ ਕਿ ਇਹਦਾ ਨਾਮ ਰੱਖ ਦਿਓ ਪਤਨੀ, ਇਹਨੂੰ ਨੌਕਰਾਣੀ ਨਹੀਂ ਕਹਿਣਾ, ਇਹਨੂੰ ਕਹਿਣਾ ਆ ਘਰ ਵਾਲੀ। ਤੇ ਬਸ ਉਹਦਾ ਵਰਡ ਚੇਂਜ ਕਰਕੇ ਤੇ ਇਹਨੂੰ ਜਿਹੜਾ ਆ ਦੱਬ ਕੇ ਜਿਹੜਾ ਆ ਕੰਮ ਤੇ ਲਾ ਛੱਡੋ। ਤੇ ਚਾਹੇ ਉਹਨੂੰ ਬੁਖਾਰ ਚੜ੍ਹਿਆ ਤੇ ਚੱਲ ਰੋਟੀਆਂ ਪਕਾ, ਚਾਹੇ ਉਹਨੂੰ ਖੰਘ ਹੋਈ ਤੇ ਚੱਲ ਰੋਟੀਆਂ ਪਕਾ, ਚਾਹੇ ਤੂੰ ਮਰਦੀ ਤੇ ਚੱਲ ਰੋਟੀਆਂ ਪਕਾ, ਤੂੰ ਡਾਕਟਰ ਦੇ ਜਾਣਾ ਤਾਂ ਰੋਟੀ ਪਕਾ ਕੇ ਹੀ ਜਾ ਸਕਦੀ ਆ, ਉਨੀ ਦੇਰ ਤੂੰ ਜਾ ਨਹੀਂ ਸਕਦੀ। ਤੂੰ ਡਾਕਟਰ ਦੇ ਦਵਾਈ ਲੈ ਕੇ ਆਈ ਆ ਤਾਂ ਪਹਿਲਾਂ ਟੱਬਰ ਦੀ ਰੋਟੀ ਪਕਾ ਤੇ ਫਿਰ ਮੰਜੇ ਤੇ ਜਾਣਾ ਆ। ਕੀ ਪ੍ਰੋਬਲਮ ਆ? ਪ੍ਰੋਬਲਮ ਕੀ ਆ? ਇਹ ਇਹ ਕੋਈ ਪਿਆਰ ਆ? ਇਹ ਪਾਪ ਆ। ਤੁਸੀਂ ਅਣਆਗਿਆਕਾਰੀ ਕਰ ਰਹੇ ਆ, ਤੁਸੀਂ ਪਾਪ ਕਰ ਰਹੇ ਹੋ, ਕਿਉਂਕਿ ਪਤੀ ਨੂੰ ਪਰਮੇਸ਼ਵਰ ਨੇ ਕਿਹਾ ਕਿ ਆਪਣੇ ਵਰਗਾ ਜਾਣ ਆਪਣੀ ਪਤਨੀ ਨੂੰ।
ਪਤਨੀ ਨੂੰ ਵੀ ਆਪਣੇ ਪਤੀ ਦੀ ਆਗਿਆਕਾਰੀ ਦੇ ਵਿੱਚ ਰਹਿਣ ਦੇ ਲਈ ਪਰਮੇਸ਼ਵਰ ਨੇ ਕਿਹਾ, ਅਧੀਨਗੀ ਦੇ ਵਿੱਚ ਰਹਿਣ ਦੇ ਲਈ ਕਿਹਾ। ਪਤੀ ਭਾਵੇਂ ਅਨਪੜ੍ਹ ਹੋਵੇ, ਪਤਨੀ ਦਾ ਫਰਜ਼ ਨਹੀਂ ਬਣਦਾ ਕਿ ਉਹ ਪਤੀ ਦੇ ਉੱਤੇ ਰੋਹਬ ਪਾਵੇ। ਪਤੀ ਭਾਵੇਂ ਸ਼ਰਾਬੀ ਹੋਵੇ, ਪਤਨੀ ਦਾ ਫਰਜ਼ ਨਹੀਂ ਬਣਦਾ ਕਿ ਉਹ ਪਤੀ ਨੂੰ ਗਾਲਾਂ ਕੱਢੇ, ਕਿਉਂਕਿ ਪਤੀ ਪਤਨੀ ਦਾ ਸਿਰ ਆ। ਪਰ ਪਤੀ ਦਾ ਵੀ ਫਰਜ਼ ਬਣਦਾ ਕਿ ਉਹਦੇ ਦੁੱਖ ਸੁੱਖ ਦੇ ਵਿੱਚ ਉਹ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਵੇ। ਵਿੰਗੀਆਂ ਟੇਢੀਆਂ ਜਿੱਦਾਂ ਦੀਆਂ ਆਉਂਦੀਆਂ, ਜੇ ਬਾਹਰੋਂ ਮੰਗਾ ਕੇ ਖਾਣ ਦੀ ਹਿੰਮਤ ਨਹੀਂ ਹੈ ਤੇ ਘਰੇ ਕੁਛ ਚੌਲ ਹੀ ਉਬਾਲ ਲਓ। ਚੌਲ ਉਬਾਲਣੇ ਤਾਂ ਕੋਈ ਔਖੀ ਗੱਲ ਨਹੀਂ ਹੈ। ਖੈਰ, ਇਹ ਆ ਹਸਬੈਂਡ ਵਾਈਫ ਦੀ ਰਿਲੇਸ਼ਨਸ਼ਿਪ। ਇਹੀ ਰਿਲੇਸ਼ਨਸ਼ਿਪ ਜਿਹੜੀ ਆ ਸਾਡੀ ਤੇ ਮਸੀਹ ਦੀ ਆ। ਅੱਜ ਪਤਨੀਆਂ, ਮਤਲਬ ਕਿ ਕਲੀਸਿਆ, ਇਹ ਫੀਮੇਲ ਜਾਂ ਮੇਲ ਦੀ ਗੱਲ ਨਹੀਂ ਆ। ਜਿਹੜੀ ਕਲੀਸਿਆ ਆ ਉਹਦੇ ਚ ਮੇਲ ਵੀ ਆ, ਉਹਦੇ ਚ ਫੀਮੇਲ ਵੀ ਆ ਤੇ ਉਹਦੇ ਚ ਟਰਾਂਸਜੈਂਡਰਸ ਵੀ ਆ। ਜਿਹੜੀ ਵੀ ਕਲੀਸਿਆ ਆ, ਜਿਹੜਾ ਵੀ ਕਲੀਸਿਆ ਦਾ ਮੈਂਬਰ ਅੱਜ ਪਰਮੇਸ਼ਵਰ ਨੂੰ ਛੱਡ ਕੇ ਬੁੱਤ ਪ੍ਰਸਤੀ ਦੇ ਵਿੱਚ ਫਸਿਆ ਆ, ਅੱਜ ਸੱਚੇ ਤੇ ਜਿਉਂਦੇ ਪਰਮੇਸ਼ਵਰ ਨੂੰ ਛੱਡ ਕੇ ਰੁੱਖਾਂ ਦੇ ਦੁਆਲੇ ਅੱਟੇ ਵਲੇਟਦਾ ਫਿਰਦਾ ਆ, ਪਰਮੇਸ਼ਵਰ ਨੂੰ ਛੱਡ ਕੇ ਕੀੜੀਆਂ ਦੇ ਭੌਣ ਦੇ ਉੱਤੇ ਜਿਹੜੇ ਆ ਉਹ ਪਤਾ ਨਹੀਂ ਹਲਦੀਆਂ ਪਾਉਂਦਾ ਫਿਰਦਾ ਆ, ਮੰਨਤਾਂ ਮੰਗਦਾ ਫਿਰਦਾ ਆ, ਪਰਮੇਸ਼ਵਰ ਨੂੰ ਛੱਡ ਕੇ ਜਨੇਊ ਦਾ ਇਲਾਜ ਜਿਹੜਾ ਆ ਕੱਚੀ ਲੱਸੀ ਪਤਾ ਨਹੀਂ ਕਿਹੜੇ ਕਿਹੜੇ ਰੁੱਖ ਦੇ ਮੁੱਢ ਤੇ ਡੋਲਦੇ ਫਿਰਦੇ ਆ, ਪਰਮੇਸ਼ਵਰ ਨੂੰ ਛੱਡ ਕੇ ਹੋਰ ਹੋਰ ਚੀਜ਼ਾਂ ਕਰਦੇ ਫਿਰਦੇ, ਸੱਚੇ ਜਿਉਂਦੇ ਪਰਮੇਸ਼ਵਰ ਦੇ ਅੱਗੇ ਅਰਦਾਸ ਬੇਨਤੀ ਕਰਨੀ ਛੱਡ ਕੇ ਹੋਰਾਂ ਚੀਜ਼ਾਂ ਦੇ ਚੀ- ਅੱਗੇ ਜਿਹੜਾ ਆ ਅਰਦਾਸ ਬੇਨਤੀਆਂ ਕਰਦੇ ਫਿਰਦੇ। ਇਹ ਸਭ ਕੀ ਆ? ਇਹ ਵਿਭਚਾਰ ਆ। ਅੱਜ ਉਹ ਕਲੀਸਿਆ, ਉਹ ਪਤਨੀ, ਉਹ ਦੁਲਹਨ ਵਿਭਚਾਰਨ ਹੋ ਗਈ ਆ। ਔਰ ਮਸੀਹ ਨੂੰ ਹਰਗਿਜ਼ ਵੀ ਇਹੋ ਜਿਹੀ ਦੁਲਹਨ ਨਹੀਂ ਚਾਹੀਦੀ। ਉਹਨੂੰ ਚਾਹੀਦੀ ਆ ਦੁਲਹਨ ਜਿਹੜੀ ਉਹਦੀ ਇੱਜ਼ਤ ਕਰੇ, ਉਹਨੂੰ ਚਾਹੀਦੀ ਆ ਦੁਲਹਨ ਜਿਹੜੀ ਉਹਦੇ ਨਾਲ ਪਿਆਰ ਕਰੇ, ਉਹਨੂੰ ਦੁਲਹਨ ਚਾਹੀਦੀ ਜਿਹੜੀ ਤਿੰਨ ਸੌ ਪੈਂਹਠ ਦਿਨ ਆਪਣੇ ਦੁਲਹੇ ਦੀ ਹੋ ਕੇ ਰਵੇ। ਅਗਰ ਦੁਲਹਨ ਘਰ ਦੇ ਵਿੱਚ ਆ ਤੇ ਦੁਲਹਾ ਵੀ ਘਰ ਦੇ ਵਿੱਚ ਆ, ਤੇ ਦੁਲਹਨ ਜਿਹੜੀ ਆ, ਜੇ ਪਤਨੀ ਤੇ ਪਤੀ ਦੋਨੋਂ ਘਰ ਦੇ ਵਿੱਚ ਆ ਤੇ ਪਤਨੀ ਪਤੀ ਨੂੰ ਬੁਲਾ ਨਹੀਂ ਰਹੀ, ਤੇ ਇਹਦਾ ਮਤਲਬ ਗੜਬੜ ਆ। ਅਗਰ ਤੁਹਾਡੇ ਸਾਹ ਚੱਲ ਰਹੇ ਆ, ਪਰਮੇਸ਼ਵਰ ਤਾਂ ਮੌਜੂਦ ਹੈ। ਤੁਸੀਂ ਇਹ ਤਾਂ ਕਹਿ ਨਹੀਂ ਸਕਦੇ ਕਿ ਮਸੀਹ ਹੈ ਨਹੀਂ, ਉਹ ਅੱਜ ਉਹ ਜੀ ਕੈਨੇਡਾ ਨੂੰ ਗਏ ਹੋਏ ਆ, ਮੈਂ ਇਸ ਲਈ ਅੱਜ ਪ੍ਰਾਰਥਨਾ ਨਹੀਂ ਕੀਤੀ, ਉਹ ਅਮਰੀਕਾ ਨੂੰ ਗਏ, ਮੈਂ ਇਸ ਲਈ ਪ੍ਰਾਰਥਨਾ ਨਹੀਂ ਕੀਤੀ। ਤਾਂ ਮਸੀਹ ਮੌਜੂਦ ਆ, ਪਰਮੇਸ਼ਵਰ ਮੌਜੂਦ ਆ, ਕਿਉਂਕਿ ਮਸੀਹ ਤੇ ਪਰਮੇਸ਼ਵਰ ਇੱਕ ਆ। ਸੋ ਉਹ ਮੌਜੂਦ ਆ।
ਤੁਸੀਂ ਪ੍ਰਾਰਥਨਾ ਨਹੀਂ ਕੀਤੀ, ਮਤਲਬ ਕਿ ਪਤੀ ਘਰ ਵਿੱਚ ਆ, ਪਤੀ ਤਾਂ ਚੰਗਾ ਆ। ਮਸੀਹ ਐਸਾ ਦੂਲ੍ਹਾ ਆ ਜੋ ਚੰਗਾ ਪਤੀ ਹੈ, ਚੰਗਾ ਦੂਲ੍ਹਾ ਆ, ਜੋ ਆਪਣੇ ਫਰਜ਼ਾਂ ਨੂੰ ਪੂਰਾ ਕਰਨ ਵਾਲਾ ਦੂਲ੍ਹਾ ਹੈ, ਆਪਣੀ ਦੁਲਹਨ ਦਾ ਖਿਆਲ ਰੱਖਣ ਵਾਲਾ ਦੂਲ੍ਹਾ, ਆਪਣੀ ਦੁਲਹਨ ਨੂੰ ਪਿਆਰ ਕਰਨ ਵਾਲਾ ਦੂਲ੍ਹਾ, ਆਪਣੀ ਦੁਲਹਨ ਦੀ ਹਰ ਜ਼ਰੂਰਤ ਪੂਰੀ ਕਰਨ ਵਾਲਾ ਦੂਲ੍ਹਾ ਆ, ਲਾੜਾ ਆ। ਹਾਂ, ਆਪਣਾ ਸਭ ਕੁਝ ਆਪਣੀ ਦੁਲਹਨ ਦੇ ਉੱਤੇ ਨਿਛਾਵਰ ਕਰਨ ਵਾਲਾ ਦੂਲ੍ਹਾ ਆ, ਲਾੜਾ ਆ। ਇੰਨੇ ਚੰਗੇ ਲਾੜੇ ਨੂੰ ਵੀ ਅਗਰ ਲਾੜੀ ਨਾ ਬੁਲਾਵੇ, ਇੰਨੇ ਚੰਗੇ ਦੂਲ੍ਹੇ ਨੂੰ ਵੀ ਅਗਰ ਦੁਲਹਨ ਨਾ ਬੁਲਾਵੇ, ਤਾਂ ਲਾਹਨਤ ਆ ਇਹੋ ਜਿਹੀ ਦੁਲਹਨ ਦੇ ਉੱਤੇ। ਅਗਰ ਯੀਸੂ ਮਸੀਹ ਤੁਹਾਡਾ ਲਾੜਾ ਆ ਤੇ ਤੁਸੀਂ ਇੱਕ ਵੀ ਦਿਨ ਬਿਨਾਂ ਪ੍ਰਾਰਥਨਾ ਦੇ ਲੰਘਾਉਂਦੇ ਹੋ, ਤਾਂ ਤੁਸੀਂ ਸਮਝੋ ਕਿ ਤੁਸੀਂ ਕੀ ਕਰ ਰਹੇ ਹੋ। ਅਗਰ ਤੁਸੀਂ ਯੀਸੂ ਮਸੀਹ ਨੂੰ ਆਪਣਾ ਲਾੜਾ ਸਮਝਿਆ ਔਰ ਕਹਿੰਦੇ ਹੋ ਕਿ ਉਹ ਮੈਨੂੰ ਲੈਣ ਵਾਸਤੇ ਆ ਰਿਹਾ ਆ, ਇੱਕ ਦਿਨ ਵੀ ਤੁਸੀਂ ਇਹੋ ਜਿਹੇ ਲਾੜੇ ਨੂੰ ਯਾਦ ਹੀ ਨਹੀਂ ਕੀਤਾ, ਤੁਸੀਂ ਸੋਚੋ ਕਿ ਤੁਸੀਂ ਕੀ ਕਰ ਰਹੇ ਹੋ। ਜਦੋਂ ਪ੍ਰਾਰਥਨਾ ਕਰਨ ਲਈ ਦਿਲ ਨਹੀਂ ਕਰਦਾ, ਉਦੋਂ ਤੁਸੀਂ ਇਹ ਸੋਚਿਆ ਕਰੋ ਕਿ ਮਸੀਹ ਨੇ ਮੇਰੇ ਲਈ ਕੀ ਕੁਛ ਕੀਤਾ, ਪਰਮੇਸ਼ਵਰ ਨੇ ਮੇਰੇ ਲਈ ਕੀ ਕੁਛ ਕੀਤਾ, ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਕੀ ਕੁਛ ਮੈਨੂੰ ਦਿੱਤਾ। ਬਸ ਇੰਨਾ ਹੀ ਸੋਚ ਲਿਆ ਕਰੋ। ਔਰ ਜਦੋਂ ਤੁਸੀਂ ਸੋਚੋਗੇ, ਤੁਹਾਡਾ ਦਿਲ ਪ੍ਰਾਰਥਨਾ ਕਰਨ ਨੂੰ ਕਰੇਗਾ। ਤੁਹਾਨੂੰ ਯਾਦ ਆਏਗਾ ਕਿ ਮੈਂ ਕਿੱਦਾਂ ਰੋਂਦੀ ਪਿੱਟਦੀ ਸੀ, ਕਿੰਨਾ ਮੈਂ ਰੋਂਦਾ ਪਿੱਟਦਾ ਸੀ ਇਲਾਜ ਵਾਸਤੇ, ਘਰ ਦੇ ਵਿੱਚ ਸੁੱਖ ਸ਼ਾਂਤੀ ਵਾਸਤੇ, ਭੋਜਨ ਵਾਸਤੇ, ਬੱਚਿਆਂ ਵਾਸਤੇ, ਫੀਸਾਂ ਵਾਸਤੇ, ਚੰਗੇ ਹੋਣ ਵਾਸਤੇ। ਪਤਾ ਨਹੀਂ ਕਿੱਦਾਂ ਕਿੱਦਾਂ ਦੀਆਂ ਬਿਪਤਾ ਵਿੱਚ ਅਸੀਂ ਲੋਕੀ ਫਸੇ ਹੋਏ ਸੀ। ਤੇ ਉਸ ਦਿਨ ਪਰਮੇਸ਼ਵਰ ਨੇ ਮੇਰੀ ਬਾਂਹ ਫੜੀ, ਮੇਰੇ ਰੋਣੇ ਨੂੰ ਦੇਖਿਆ ਤੇ ਮੈਨੂੰ ਚੰਗਾ ਕੀਤਾ। ਉਸ ਦਿਨ ਪਰਮੇਸ਼ਵਰ ਨੇ ਮੈਨੂੰ ਇਸ ਮਾਂਦਗੀ ਵਿੱਚੋਂ ਕੱਢਿਆ, ਇਸ ਵਿਪਤਾ ਵਿੱਚੋਂ, ਕਲੇਸ਼ ਵਿੱਚੋਂ ਕੱਢਿਆ। ਉਹਨੇ ਮੇਰੇ ਅੱਥਰੂ ਪੂੰਝੇ। ਮੈਂ ਤਾਂ ਥਾਂ ਥਾਂ ਤੇ ਟੱਕਰਾਂ ਮਾਰ ਕੇ ਦੇਖ ਲਿਆ ਸੀ, ਠੋਕਰਾਂ ਖਾ ਕੇ ਦੇਖ ਲਿਆ ਸੀ, ਪਰ ਪਰਮੇਸ਼ਵਰ ਨੇ ਮੈਨੂੰ ਚੰਗਾ ਕੀਤਾ। ਮੈਨੂੰ ਕਿਤਿਓਂ ਆਰਾਮ ਨਹੀਂ ਆਇਆ ਸੀ, ਪਰ ਪਰਮੇਸ਼ਵਰ ਨੇ, ਸੱਚੇ ਜਿਉਂਦੇ ਪਰਮੇਸ਼ਵਰ ਨੇ ਮੈਨੂੰ ਚੰਗੇ ਕੀਤਾ। ਬਸ ਇੰਨਾ ਯਾਦ ਕਰ ਲਓ। ਔਰ ਜਦ ਤੁਸੀਂ ਇੰਨਾ ਯਾਦ ਕਰੋਗੇ, ਫਿਰ ਤੁਸੀਂ ਆਪਣੇ ਮਨ ਨੂੰ ਪੁੱਛੋ ਕਿ ਮੈਨੂੰ ਪ੍ਰਾਰਥਨਾ ਕਰਨੀ ਚਾਹੀਦੀ ਕਿ ਨਹੀਂ। ਔਰ ਤੁਹਾਡਾ ਮਨ ਉਸੇ ਵੇਲੇ ਕਹੇਗਾ।